ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਇਆ ਜਦੋਂ ਪੰਜਾਬ ਦਾ ਮਹਾਰਾਣਾ, ਮੋਈ ਵੀਰਤਾ ਵੀਰ ਪੰਜਾਬੀਆਂ ਦੀ, ਜਿਹਦੇ ਨਾਲ ਵੈਰੀ ਥਰ ਥਰ ਕੰਬਦਾ ਸੀ, ਟੁੱਟ ਗਏ ਸ਼ਮਸ਼ੇਰ ਪੰਜਾਬੀਆਂ ਦੇ। ਉਹਦੇ ਰੰਗ ਮਹੱਲ ਵਿੱਚ ਲਹੂ ਡੁੱਲ੍ਹਾ, ਲਿੱਬੜ ਗਈ ਤਸਵੀਰ ਪੰਜਾਬੀਆਂ ਦੀ। ਤੁਰਿਆ ਸ਼ੇਰ ਤੇ ਪੈਰਾਂ ਵਿੱਚ ਫੇਰ ਪੈ ਗਏ, ਲੱਥੀ ਲੱਥੀ ਜੰਜੀਰ ਪੰਜਾਬੀਆਂ ਦੀ। ਕਿਹਨੂੰ ਦੱਸੀਏ ਅੱਜ ਦੁਪਹਿਰ ਵੇਲੇ ਲੁੱਟੀ ਗਈ ਏ ਹੀਰ ਪੰਜਾਬੀਆਂ ਦੀ। ਕੱਲਾ ਸ਼ੇਰ ਨਹੀਂ ਚਿਖਾ ਦੇ ਵਿੱਚ ਸੜਿਆ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੇ। ਪੰਜਾਂ ਤੱਤਾਂ ਦਾ ਜਦੋਂ ਸੀ ਸਾਜ਼ ਟੁੱਟਾ, ਟੁੱਟੀ ਅੱਧ ਚੋਂ ਤਾਣ ਪੰਜਾਬੀਆਂ ਦੀ। ਜਦੋਂ ਸਿੜੀ ਤੇ ਜਿੰਦਾਂ ਨੇ ਵੈਣ ਪਾਏ, ਮੁੱਕੀ ਜਿੰਦ ਤੇ ਜਾਨ ਪੰਜਾਬੀਆਂ ਦੇ। ਉਹਦੇ ਵੇਖ ਕੇ ਫੁੱਲਾਂ ਨੂੰ ਕਹਿਣ ਲੋਕੀ, ਉਹ ਰੁੜ੍ਹੀ ਜਾਂਦੀ ਜੇ ਸ਼ਾਨ ਪੰਜਾਬੀਆਂ ਦੀ। ਮੈਨੂੰ ਦੱਸ ਜੀ ਮੇਰਿਆ ਢੋਲਣਾ ਵੇ, ਸਾਂਭੂ ਕੌਣ ਕਮਾਨ ਪੰਜਾਬੀਆਂ ਦੇ। ਉਹ ਧੀਰਜ ਦੇਣ ਵਾਲਾ ਬੱਝਾ ਵਿੱਚ ਕਫ਼ਨ, ਬੱਝੇ ਕਿਸ ਤਰ੍ਹਾਂ ਧੀਰ ਪੰਜਾਬੀਆਂ ਦੀ। ਕੱਲਾ ਸ਼ੇਰ ਨਹੀਂ ਚਿਖਾ ਦੇ ਵਿੱਚ ਸੜਿਆ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਜਲਦੀ ਤੁਹਾਨੂੰ ਪੂਰੀ ਕਵਿਤਾ ਸੁਣਾਈ ਜਾਊਗੀ ਜੀ। ਗੁਲਜ਼ਾਰ ਸਿੰਘ ਘਰਿਆਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।